ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਤੇ ਅੱਜ ਦੀ ਰੈਸਪੀ ਵਿੱਚ ਆਪਾਂ ਬਣਾਵਾਂਗੇ ਬਚੀਆਂ ਰੋਟੀਆਂ ਤੋਂ ਬਹੁਤ ਹੀ ਟੇਸਟੀ ਪਿੰਨੀਆਂ। ਬਿਨਾਂ ਆਪਾਂ ਚੀਨੀ ਤੋਂ ਬਣਾਵਾਂਗੇ, ਬਿਨਾਂ ਆਪਾਂ ਗੁੜ ਤੋਂ ਬਣਾਵਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ ਵੀ ਬਿਨਾਂ ਖੰਡ ਤੋਂ ਤੇ ਬਿਨਾਂ ਆਪਾਂ ਗੁੜ ਤੋਂ ਬਚੀਆਂ ਹੋਈਆਂ ਰੋਟੀਆਂ ਦੀਆਂ ਪਿੰਨੀਆਂ ਕਿਸ ਤਰ੍ਹਾਂ ਬਣਾਉਣੇ ਹੈਗੇ ਆ। ਤੇ ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਪਿੰਨੀਆਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਿੰਨੀਆਂ ਬਣਾਉਣ ਵਾਸਤੇ ਤੇ ਆਪਣੇ ਕੋਲੇ ਸੱਤ ਬਚੀਆਂ ਹੋਈਆਂ ਰੋਟੀਆਂ। ਸੁਬਾਹ ਨਾ ਥੋੜ੍ਹੀਆਂ ਜਿਹੀਆਂ ਰੋਟੀਆਂ ਮੈਥੋਂ ਵੱਧ ਹੀ ਪੱਕ ਗਈਆਂ ਸੀਗੀਆਂ, ਤੇ ਚੱਲ ਮੈਂ ਆਖਿਆ ਆਪਾਂ ਇਹਨਾਂ ਦੀ ਵਧੀਆ ਜਿਹੀ ਰੈਸਪੀ ਬਣਾ ਕੇ ਤੇ ਖਵਾ ਸਕਦੇ ਹਾਂ ਬੱਚਿਆਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਾਂਗੇ ਸਾਈਡ ਤੇ। ਤੇ ਦੋ ਲਈਆਂ ਹੈਗੀਆਂ ਆਪਣੇ ਕੋਲ ਹੈਗੀਆਂ ਨਾਰੀਅਲ ਦੀਆਂ ਠੂਠੀਆਂ, ਤੇ ਇਹਨਾਂ ਨੂੰ ਆਪਾਂ ਕੱਦੂਕਸ਼ ਕਰਾਂਗੇ। ਇੱਕ ਠੂਠੀ ਨੂੰ ਆਪਾਂ ਇੱਧਰ ਰੱਖ ਦਿੰਦੇ ਹਾਂ। ਤੇ ਹੁਣ ਆਪਾਂ ਜਿਹੜਾ ਆਹ ਬਰੀਕ ਵਾਲਾ ਹਿੱਸਾ, ਜਮਾਂ ਬਰੀਕ ਨਹੀਂ, ਮੀਡੀਅਮ ਜਿਹਾ ਸਾਈਜ਼ ਹੈਗਾ, ਇਹਦੇ ਤੇ ਆਪਾਂ ਕੱਦੂਕਸ਼ ਕਰਾਂਗੇ ਠੂਠੀ ਨੂੰ। ਵੈਸੇ ਤਾਂ ਆਪਾਂ ਨਾਰੀਅਲ ਦਾ ਬੂਰਾ ਵੀ ਪਾ ਸਕਦੇ ਹਾਂ, ਪਰ ਇਸ ਤਰ੍ਹਾਂ ਜਿਹੜੀ ਠੂਠੀ ਹੁੰਦੀ ਇਹਨੂੰ ਆਪਾਂ ਕੱਦੂਕਸ਼ ਕੱਦੂਕਸ਼ ਕਰਕੇ ਪਾਵਾਂਗੇ ਨਾ ਤਾਂ ਵਧੀਆ ਲੱਗਦਾ ਹੈਗਾ, ਥੋੜ੍ਹਾ ਜਿਹਾ ਦਰਦਰਾਪਨ ਜਿਹਾ ਆਉਂਦਾ ਹੈਗਾ। ਉਹ ਥੋੜ੍ਹਾ ਜਿਹੜਾ ਨਾਰੀਅਲ ਦਾ ਬੂਰਾ ਹੁੰਦਾ ਉਹ ਥੋੜ੍ਹਾ ਬਰੀਕ ਹੁੰਦਾ ਹੈਗਾ। ਹਾਂਜੀ, ਇੱਕ ਠੂਠੀ ਤਾਂ ਆਪਾਂ ਕੱਦੂਕਸ਼ ਕਰ ਲਈ ਤੇ ਹੁਣ ਆਪਾਂ ਦੂਜੀ ਠੂਠੀ ਵੀ ਕੱਦੂਕਸ਼ ਕਰੀ ਜਾਂਦੇ। ਬਾਕੀ ਸਿਰੇ ਆਪਾਂ ਸੱਤ ਰੋਟੀਆਂ ਦੇ ਹਿਸਾਬ ਨਾਲ ਇਹ ਠੂਠੀਆਂ ਲਈਆਂ ਗੀਆਂ, ਨਾਰੀਅਲ ਲਿਆ ਗਾ। ਤੇ ਤੁਸੀਂ ਜਿੰਨੀਆਂ ਰੋਟੀਆਂ ਦੀਆਂ ਇਹ ਪਿੰਨੀਆਂ ਬਣਾਉਣੀਆਂ ਉਸੇ ਹਿਸਾਬ ਨਾਲ ਤੁਸੀਂ ਨਾਰੀਅਲ ਲੈ ਲੈਣਾ ਗਾ। ਬਾਕੀ ਸਰਦੀ ਦੇ ਵਿੱਚ ਬਹੁਤ ਵਧੀਆ ਲੱਗਦੀਆਂ ਤੇ ਬਾ ਇਹ ਆਪਾਂ ਬਹੁਤ ਘੱਟ ਘਿਓ ਦੇ ਵਿੱਚ ਇਹ ਪਿੰਨੀਆਂ ਬਣਾਵਾਂਗੇ ਤੇ ਟੇਸਟੀ ਵੀ ਬਹੁਤ ਬਣਨਗੀਆਂ। ਤੇ ਬਸ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਹਾਂਜੀ, ਖੋਪੇ ਦੀ ਠੂਠੀ ਨੂੰ ਆਪਾਂ ਵਧੀਆ ਜਿਹਾ ਕੱਦੂਕਸ਼ ਕਰ ਲਿਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਇਹਦੇ ਲੱਛੇ ਜਿਹੇ ਬਣ ਗਏ ਹੈਗੇ ਆ। ਜਦੋਂ ਇਹ ਪਿੰਨੀਆਂ ਦੇ ਵਿੱਚ ਆਪਾਂ ਪਾਵਾਂਗੇ ਨਾ ਤਾਂ ਪਿੰਨੀਆਂ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਣਗੀਆਂ। ਹੁਣ ਆਪਾਂ ਰੱਖ ਦਿੰਦੇ ਹਾਂ ਸਾਈਡ 'ਤੇ ਤੇ ਹੁਣ ਆਪਾਂ ਚੱਲਦੇ ਹਾਂ ਗੈਸ ਕੰਨੀ। ਹਾਂਜੀ, ਗੈਸ 'ਤੇ ਆਪਾਂ ਤਵਾ ਰੱਖ ਲਿਆ, ਗੈਸ ਆਪਾਂ ਔਨ ਕਰ ਲਿਆ ਤੇ ਹੁਣ ਆਪਾਂ ਦੋ ਰੋਟੀਆਂ ਨੂੰ ਇੱਕ ਵਾਰੀ ਸੇਕ ਲਾਂਗੇ। ਦੋ ਦੋ ਰੋਟੀਆਂ ਕਰਕੇ ਆਪਾਂ ਸੇਕ ਲਾਂਗੇ। ਹਲਕੀਆਂ ਜਿਹੀਆਂ ਰੋਟੀਆਂ ਵਧੀਆ ਰੋਸਟ ਜਿਹੇ ਹੋ ਜਾਣਗੀਆਂ ਤੇ ਫਲੇਮ ਆਪਾਂ ਤੇਜ਼ ਹੀ ਰੱਖਾਂਗੇ। ਹਾਂਜੀ, ਸਾਰੀਆਂ ਰੋਟੀਆਂ ਆਪਾਂ ਵਧੀਆ ਜਿਹਾ ਰੋਸਟ ਕਰ ਲਈਆਂ ਤੇ ਗੈਸ ਕਰ ਦਾਂਗੇ ਆਪਾਂ ਬੰਦ। ਆ ਤੁਸੀਂ ਦੇਖ ਸਕਦੇ ਹੋ ਵਧੀਆ ਰੋਟੀਆਂ ਆਪਾਂ ਰੋਸਟ ਕਰ ਲਈਆਂ। ਹਾਂਜੀ, ਹੁਣ ਆਪਾਂ ਮਿਕਸੀ ਵਾਲਾ ਜੱਗ ਲੈ ਲਿਆ ਤੇ ਜੱਗ ਦੇ ਵਿੱਚ ਆਪਾਂ ਦੋ ਰੋਟੀਆਂ ਦਾ ਹੁਣ ਚੂਰਾ ਬਣਾ ਕੇ ਪਾ ਦਾਂਗੇ ਛੋਟੇ ਛੋਟੇ ਪੀਸਾਂ ਦੇ ਵਿੱਚ। ਇਹਨਾਂ ਨੂੰ ਆਪਾਂ ਦੋ ਵਾਰੀ ਕਰਕੇ ਪੀਸਾਂਗੇ ਕਿਉਂਕਿ ਜੱਗ ਹੈ ਛੋਟਾ। ਜੇ ਤੁਹਾਡੇ ਕੋਲੇ ਜੱਗ ਵੱਡਾ ਤਾਂ ਤੁਸੀਂ ਇੱਕੇ ਵਾਰੀ ਰੋਟੀਆਂ, ਜਿੰਨੀਆਂ ਰੋਟੀਆਂ ਪੈਂਦੀਆਂ ਹੋਈਆਂ ਓਨੀਆਂ ਰੋਟੀਆਂ ਨੂੰ ਤੁਸੀਂ ਚੂਰਾ ਬਣਾ ਕੇ ਤੇ ਪਾ ਸਕਦੇ ਹੋ। ਹੁਣ ਆਪਾਂ ਇਹ ਦੋ ਰੋਟੀਆਂ ਪਾ ਤੀਆਂ ਤੇ ਵਧੀਆ ਜਿਹੀ ਇਹਨਾਂ ਦਾ ਆਪਾਂ ਚੂਰਾ ਬਣਾ ਲਾਂਗੇ। ਰੋਟੀਆਂ ਨੂੰ ਹਲਕੀਆਂ ਜਿਹੀਆਂ ਠੰਡੀਆਂ ਕਰਨੀਆਂ। ਹੁਣ ਆਪਾਂ ਚੂਰਾ ਬਣਾ ਲਾਂਗੇ। ਹਾਂਜੀ, ਰੋਟੀਆਂ ਨੂੰ ਆਪਾਂ ਪੀਸ ਲਿਆ ਗਾ ਤੇ ਵਧੀਆ ਦਰਦਰਾ ਜਿਹਾ ਇਹਨਾਂ ਦਾ ਚੂਰਾ ਬਣ ਗਿਆ ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾ ਦਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਰੋਟੀਆਂ ਦਾ ਚੂਰਾ ਬਣਾ ਲਾਂਗੇ। ਦੇਖੋ ਕਿੰਨਾ ਵਧੀਆ ਚੂਰਾ ਬਣ ਗਿਆ ਤੇ ਪਿੰਨੀਆਂ ਆਪਣੀਆਂ ਕਿੰਨੀਆਂ ਵਧੀਆ ਬਣਨਗੀਆਂ। ਹਾਂਜੀ, ਸਾਰੀਆਂ ਰੋਟੀਆਂ ਆਪਾਂ ਮਿਕਸੀ ਵਾਲੇ ਜੱਗ ਦੇ ਵਿੱਚ ਹੁਣ ਵਧੀਆ ਜਿਹਾ ਪੀਸ ਲਈਆਂ ਤੇ ਬਹੁਤ ਵਧੀਆ ਇਹਦਾ ਚੂਰਾ ਬਣ ਗਿਆ ਹੈਗਾ।
ਤੇ ਪਿੰਨੀਆਂ ਵੀ ਆਪਣੀਆਂ ਬਹੁਤ ਵਧੀਆ ਬਣਨੀਆਂ। ਤੇ ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਕੱਦੂਕਸ਼ ਕੀਤਾ ਹੋਇਆ ਨਾਰੀਅਲ। ਇੱਕ ਕੌਲੀ ਹੈਗੀ ਆਪਣੇ ਕੋਲੇ ਦਾਖਾਂ। ਡਰਾਈ ਫਰੂਟ ਤੁਸੀਂ ਆਪਦੀ ਮਨਪਸੰਦ ਕੋਈ ਵੀ ਪਾ ਸਕਦੇ ਆ। ਹਾਂਜੀ, ਤੇ ਹੁਣ ਆਪਾਂ ਪਾਵਾਂਗੇ ਮਿੱਠਾ। ਨਾ ਹੀ ਤਾਂ ਆਪਾਂ ਗੁੜ ਪਾਵਾਂਗੇ ਤੇ ਨਾ ਹੀ ਆਪਾਂ ਪਾਵਾਂਗੇ ਖੰਡ, ਆਪਾਂ ਪਾਵਾਂਗੇ ਸ਼ੱਕਰ। ਸ਼ੱਕਰ ਨਾਲ ਬਹੁਤ ਸਵਾਦ ਪਿੰਨੀਆਂ ਬਣਦੀਆਂ। ਓਨਾ ਕੁ ਮਿੱਠਾ ਪਾਵਾਂਗੇ ਜਿਸ ਹਿਸਾਬ ਨਾਲ ਆਪਣੇ ਕੋਲੇ ਰੋਟੀਆਂ ਸੀਗੀਆਂ। ਜੇ ਜੇਕਰ ਤੁਹਾਨੂੰ ਜ਼ਿਆਦਾ ਮਿੱਠਾ ਖਾਣਾ ਪਸੰਦ ਹੈ ਤਾਂ ਤੁਸੀਂ ਆਪਦੇ ਹਿਸਾਬ ਨਾਲ ਪਾ ਲੈਣਾ ਗਾ। ਹੁਣ ਮੇਰੇ ਕੋਲ ਇੱਕ ਬਾਟੀ ਸੀ ਸ਼ੱਕਰ ਦੀ, ਇੱਕ ਆਪਾਂ ਬਾਟੀ ਸ਼ੱਕਰ ਦੀ ਪਾਤੀ ਆ। ਹੁਣ ਆਪਾਂ ਪਾ ਦਾਂਗੇ ਦੇਸੀ ਘਿਓ। ਇਹ ਆਪਾਂ ਤਿੰਨ ਚਮਚੇ ਲਏ ਸੀ ਦੇਸੀ ਘਿਓ ਦੇ ਤੇ ਇਹਨਾਂ ਨੂੰ ਆਪਾਂ ਗਰਮ ਕਰ ਲਿਆ ਸੀਗਾ ਤੇ ਹੁਣ ਆਪਾਂ ਦੇਸੀ ਘਿਓ ਪਾ ਦਾਂਗੇ। ਹਾਂਜੀ, ਹੁਣ ਆਪਾਂ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਤੇ ਜੇ ਜ਼ਰੂਰਤ ਪਈ ਤਾਂ ਥੋੜ੍ਹਾ ਬਹੁਤ ਆਪਾਂ ਘਿਓ ਹੋਰ ਪਾ ਲਾਂਗੇ, ਵੈਸੇ ਮੈਨੂੰ ਲੱਗਦਾ ਨਹੀਂ ਵੀ ਜ਼ਰੂਰਤ ਆਪਾਂ ਨੂੰ ਪਊਗੀ। ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਹਾਂਜੀ, ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਲਿਆ ਤੇ ਹੁਣ ਆਪਾਂ ਇੱਕ ਚਮਚ ਘਿਓ ਦਾ ਹੋਰ ਗਰਮ ਕਰ ਲਿਆ ਸੀ, ਥੋੜ੍ਹਾ ਜਿਹਾ ਮੈਨੂੰ ਘੱਟ ਲੱਗਦਾ ਸੀਗਾ ਘਿਓ। ਟੋਟਲ ਚਾਰ ਚਮਚ ਹੋ ਗਿਆ ਘਿਓ ਦੇ। ਚਾਰ ਚਮਚ ਤਾਂ ਬਹੁਤ ਹੈਗੇ ਆ, ਕਿਉਂਕਿ ਵੈਸੇ ਵੀ ਦੇਸੀ ਘਿਓ ਥੋੜ੍ਹਾ ਜਿਹਾ ਤਰੇਲਿਆ ਹੁੰਦਾ ਹੈਗਾ, ਜ਼ਿਆਦਾ ਵੀ ਨਹੀਂ ਪਾਉਂਦੇ ਗੇ, ਫਿਰ ਜ਼ਿਆਦਾ ਤਰੇਲੀਆਂ ਜਿਹੀਆਂ ਪਿੰਨੀਆਂ ਸਵਾਦ ਨਹੀਂ ਲੱਗਦੀਆਂ ਹੈਗੀਆਂ। ਹਾਂਜੀ, ਸਾਰਾ ਸਮਾਨ ਆਪਾਂ ਹੁਣ ਚੰਗੀ ਤਰ੍ਹਾਂ ਮਿਲਾ ਲਿਆ ਤੇ ਵਧੀਆ ਹੁਣ ਆਪਣਾ ਇਹ ਜਿਹੜਾ ਰੋਟੀਆਂ ਵਾਲਾ ਮਿਸ਼ਰਣ ਸੀਗਾ ਤੇ ਵਧੀਆ ਇਸ ਤਰ੍ਹਾਂ ਜੁੜਨ ਲੱਗ ਗਿਆ। ਹੁਣ ਆਪਾਂ ਬਣਾਵਾਂਗੇ ਪਿੰਨੀਆਂ ਤੇ ਪਿੰਨੀਆਂ ਆਪਾਂ ਨਾ ਹੀ ਤਾਂ ਜ਼ਿਆਦਾ ਵੱਡੀਆਂ ਬਣਾਵਾਂਗੇ ਤੇ ਨਾ ਹੀ ਜ਼ਿਆਦਾ ਛੋਟੀਆਂ ਬਣਾਵਾਂਗੇ। ਪਿੰਨੀਆਂ ਦੀ ਸ਼ੇਪ ਗੋਲ ਰੱਖੋ, ਚਾਹੇ ਤੁਸੀਂ ਇਸ ਤਰ੍ਹਾਂ ਲੰਬਾਈ ਦੇ ਵਿੱਚ, ਉਹ ਤੁਹਾਡੀ ਮਰਜ਼ੀ ਆ, ਤੁਸੀਂ ਕਿਸ ਤਰ੍ਹਾਂ ਵੱਟਣੀਆਂ ਪਿੰਨੀਆਂ ਉਸੇ ਤਰ੍ਹਾਂ ਵੱਟ ਲੈਣੀਆਂ। ਆਪਾਂ ਇਸ ਤਰ੍ਹਾਂ ਹੁਣ ਪਿੰਨੀਆਂ ਵੱਟੀਆਂ ਗਾ ਤੇ ਰੱਖ ਦਾਂਗੇ ਆਪਾਂ ਪਲੇਟ ਦੇ ਵਿੱਚ। ਕਿੰਨੀ ਵਧੀਆ ਪਿੰਨੀ ਬਣੀ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਵੱਟ ਲਾਂਗੇ। ਹਾਂਜੀ, ਹੁਣ ਆਪਾਂ ਦੋਨੇ ਹੱਥਾਂ ਨਾਲ ਪਿੰਨੀਆਂ ਨੂੰ ਵੱਟੀ ਜਾਂਦੇ ਹਾਂ, ਕਿਉਂਕਿ ਦੋਨੇ ਹੱਥਾਂ ਨਾਲ ਫਿਰ ਦਵਾ ਦਵ ਪਿੰਨੀਆਂ ਵੱਟੀਆਂ ਜਾਣਗੀਆਂ ਛੇਤੀ ਛੇਤੀ, ਇੱਕ ਹੱਥ ਨਾਲ ਤਾਂ ਫਿਰ ਛੇਤੀ ਵੱਟੀਆਂ ਨਹੀਂ ਜਾਂਦੀਆਂ। ਹਾਂਜੀ, ਸਾਰੀਆਂ ਪਿੰਨੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ। ਬਹੁਤ ਵਧੀਆ ਜਿਹੜੀਆਂ ਇਹ ਪਿੰਨੀਆਂ ਬਣੀਆਂ, ਤੁਸੀਂ ਦੇਖ ਸਕਦੇ ਹੋ। ਅਤੇ ਜੇਕਰ ਤੁਹਾਨੂੰ ਅੱਜ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕਿੰਨੀਆਂ ਵਧੀਆ ਪਿੰਨੀਆਂ ਬਣੀਆਂ ਦੇਖੋ। ਤੁਸੀਂ ਵੀ ਘਰ ਵਿੱਚ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ ਅਤੇ ਕਮੈਂਟ ਕਰਕੇ ਵੀ ਤੁਸੀਂ ਜ਼ਰੂਰ ਦੱਸ ਦਿਓ ਵੀ ਅੱਜ ਦੀ ਰੈਸਪੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈਗੀ ਆ। ਮਿਲਦੇ ਹਾਂ ਆਪਾਂ ਨਵੀਂ ਰੈਸਪੀ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.